ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੇ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ ਲਾਜ ਔਗੁਣ ਤੋ ਉਚਰੋ, ਜਬ ਆਪ ਕੀ ਔਧ ਨਿਦਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋ। ਬੇਨਤੀ ਮੇਰੀ ਹੈ ਬੇਨਤੀ ਸੰਗਤੇ ਗੁਰਾਂ ਦੀਏ, ਕਹਿ ਦਿਓ ਵਾਹਿਗੁਰੂ, ਵਾਹਿਗੁਰੂ।
ਪਵਿੱਤਰ ਸ਼ਹੀਦਾਂ ਦੇ ਸਥਾਨ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਇਸ ਢਾਡੀ ਜਥੇ ਨਿਮਾਣੇ ਜਿਹੇ ਦੀ ਹਾਜ਼ਰੀ ਲਵਾਓ, ਸਮੁੱਚੀ ਸੰਗਤ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਓ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਸੀਮਤ ਜਿਹਾ ਏ। ਸਮੇਂ ਦੇ ਵਿੱਚ ਆਪਾਂ ਰਹਿੰਦਿਆਂ ਹੋਇਆਂ ਇਤਿਹਾਸ ਦੀ ਲੜੀ ਵਿੱਚੋਂ ਦੋ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਏ। ਆਓ ਮੈਂ ਇਤਿਹਾਸ ਦੀ ਲੜੀ ਸ਼ੁਰੂ ਕਰਾਂ, ਅਰਦਾਸੇ ਆਪਾਂ ਬਾਅਦ ਚ ਕਰਾਂਗੇ। ਆਪਣੀ ਮਨ ਬਿਰਤੀ ਇੱਕ ਖੂਹ ਦੇ ਉੱਤੇ ਲੈ ਕੇ ਚੱਲੋ। ਉਸ ਖੂਹ ਦੇ ਉੱਤੇ ਇੱਕ ਪੰਡਤਾਂ ਦਾ ਮੁੰਡਾ ਖਲੋਤਾ, ਉਹਦੇ ਗਲੇ ਵਿੱਚ ਜਨੇਊ ਹੈ, ਤੇੜ ਧੋਤੀ ਹੈ, ਮੱਥੇ ਤੇ ਟਿੱਕਾ, ਸਿਰ ਤੇ ਬੋਦੀ ਹੈ, ਗਲੇ ਵਿੱਚ ਰੁਦਰਾਕਸ਼ ਦੀ ਮਾਲਾ ਪਾਈ ਹੋਈ ਹੈ। ਸਮਝਦਿਆਂ ਦੇਰ ਨਾ ਲੱਗੀ ਵੀ ਇਹ ਮੁੰਡਾ ਪੰਡਤਾਂ ਦਾ। ਉਹ ਪੰਡਤਾਂ ਦਾ ਮੁੰਡਾ ਖੂਹ ਦੇ ਉੱਤੇ ਖਲੋਤਾ, ਤਿੰਨ ਵਾਰ ਖੂਹ ਛਾਲ ਮਾਰਨ ਲੱਗਾ। ਉਹ ਦੂਰ ਖਲੋਤੀ ਇੱਕ ਮਾਈ ਤੱਕਦੀ ਹੈ। ਉਸ ਮਾਈ ਨੇ ਚਾਰ ਕਦਮ ਪੁੱਟੇ ਤੇ ਉਸ ਮੁੰਡੇ ਦੇ ਲਾਗੇ ਆਈ। ਜਦੋਂ ਮੁੰਡਾ ਛਾਲ ਮਾਰਨ ਲੱਗਾ, ਮਾਈ ਨੇ ਆਵਾਜ਼ ਦੇ ਕੇ ਰੋਕ ਤਿਆ ਉਹਨੂੰ। ਜਦੋਂ ਮਾਈ ਲਾਗੇ ਆਈ, ਗੱਲਾਂ ਕਰਦਿਆਂ ਕਰਦਿਆਂ ਮਾਈ ਨੇ ਹੋਰ ਕਦਮ ਪੁੱਟੇ ਤੇ ਮੁੰਡੇ ਦੇ ਬਿਲਕੁਲ ਲਾਗੇ ਚਲੀ ਗਈ। ਉਹਨੇ ਆਖਿਆ, ਮੈਂ ਤੈਨੂੰ ਕਦੋਂ ਦੀ ਵੇਖਣ ਡਈ ਐ ਵੀ ਤੂੰ ਖੂਹ 'ਚ ਛਾਲ ਹੁਣ ਮਾਰਦਾ, ਹੁਣ ਮਾਰਦਾ। ਅਸਲ ਵਿੱਚ ਮਾਈ ਨਹੀਂ ਸੀ ਚਾਹੁੰਦੀ ਉਹਨੂੰ ਮਰਦਾ ਵੇਖਣਾ। ਮਾਈ ਨੇ ਉਸ ਮੁੰਡੇ ਨੂੰ ਗੁੱਟੋਂ ਫੜਿਆ ਤੇ ਖਿੱਚ ਕੇ ਖੂਹ ਤੋਂ ਥੱਲੇ ਲਾਹ ਲਿਆ। ਉਹਨੇ ਆਖਿਆ, ਗੱਲ ਕੀ ਹੈ? ਚੰਗਾ ਭਲਾ ਹੱਟਾ ਕੱਟਾ, ਚੰਗੇ ਘਰ ਦਾ, ਚੰਗਾ ਸਰੀਰ ਹੈ, ਜਵਾਨੀ ਹੈ, ਮਰਨਾ ਕਿਹੜੀ ਗੱਲੋਂ ਹੈ? ਉਹ ਮੁੰਡੇ ਦੀਆਂ ਅੱਖਾਂ ਵਿੱਚ ਹੰਝੂ ਆਏ। ਹੰਝੂਆਂ ਦਾ ਭਾਈ ਕੋਈ ਬੇਜ ਬੰਨਾ ਨਹੀਂ। ਹੰਝੂ ਖੁਸ਼ੀ ਵਿੱਚ ਵੀ ਆਉਂਦੇ ਆ ਤੇ ਹੰਝੂ ਗਮੀ ਵਿੱਚ ਵੀ ਆਉਂਦੇ ਆ। ਉਸ ਮਾਤਾ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਰੋ ਨਾ, ਗੱਲ ਦੱਸ, ਗੱਲ ਹੋਈ ਕੀ ਹੈ? ਉਹਨੇ ਆਖਿਆ, ਮਾਂ, ਮੇਰੇ ਘਰਦਿਆਂ ਨੇ ਮੈਨੂੰ ਜੰਮਿਆ, ਪਾਲਿਆ, ਪਲੋਸਿਆ, ਵੱਡਾ ਕੀਤਾ, ਵਿਆਹ ਤੋਂ ਉਮਰ ਟੱਪੀ, ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦਿੱਤਾ। ਅਸੀਂ ਡੋਲਾ ਲੈ ਕੇ ਤੁਰੇ ਆਉਂਦੇ ਸਾਂ, ਰਸਤੇ ਵਿੱਚ ਦੋ ਹਾਕਮ ਆਏ, ਸਾਡੇ ਉਹਨਾਂ ਦੋ ਦੋ ਧੌਲਾਂ ਮਾਰੀਆਂ, ਡੋਲਾ ਖੋਹਿਆ, ਉਹ ਗਏ, ਉਹ ਗਏ। ਮਾਈ ਨੇ ਆਖਿਆ, ਰੋ ਨਾ, ਕਿਸੇ ਦੇਵੀ ਦੇਵਤੇ ਦੇ ਕੋਲ ਜਾਨੋ, ਕਿਤੇ ਸਰਕਾਰੇ ਦਰਬਾਰੇ ਜਾਨੋ। ਉਸ ਮੁੰਡੇ ਨੇ ਆਖਿਆ, ਮਾਂ, ਬੜਾ ਸਰਕਾਰੇ ਦਰਬਾਰੇ ਗਿਆ, ਬੜੇ ਦੇਵੀ ਦੇਵਤੇ ਪੂਜੇ, ਪਰ ਮੇਰੀ ਕਿਸੇ ਨੇ ਕੋਈ ਫਰਿਆਦ ਨਹੀਂ ਸੁਣੀ। ਉਸ ਮਾਈ ਨੇ ਆਖਿਆ, ਅਸਲ ਵਿੱਚ ਤੂੰ ਅਸਲੀ ਦੇਵਤਿਆਂ ਦੇ ਕੋਲ ਗਿਆ ਹੀ ਨਹੀਂ। ਉਸ ਮੁੰਡੇ ਨੇ ਆਖਿਆ, ਮਾਂ, ਅਸਲੀ ਦੇ ਦੇਵਤੇ ਕਿੱਥੇ ਰਹਿੰਦੇ ਆ? ਉਹਨੇ ਆਖਿਆ, ਮੈਂ ਤੈਨੂੰ ਦੱਸ ਦਿੰਦੀ ਆ, ਜੇ ਤੂੰ ਸੁਬਾਹ ਚਲੇ ਗਿਓ, ਸ਼ਾਮਾਂ ਤੱਕ ਤੇਰਾ ਡੋਲਾ ਤੇਰੇ ਘਰ ਵਾਪਸ ਆ ਜਾਵੇਗਾ। ਇਸ ਮੁੰਡੇ ਨੂੰ ਮਾਤਾ ਨੇ ਦੱਸਿਆ ਵੀ ਤੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਚਲਿਆ ਜਾ, ਉੱਥੇ ਦੇਵਤੇ ਵਸਦੇ ਆ, ਉਹਨਾਂ ਨੂੰ ਜਾ ਕੇ ਆਪਣੀ ਦੁੱਖਾਂ ਭਰੀ ਕਹਾਣੀ ਦੱਸੀਂ। ਇਹ ਮੁੰਡਾ ਮਾਤਾ ਕੋਲੋਂ ਤੁਰਿਆ, ਆਪਣੀਆਂ ਮੰਜ਼ਿਲਾਂ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਦਰਬਾਰ ਸਾਹਿਬ ਆਇਆ ਹੈ। ਦਰਬਾਰ ਸਾਹਿਬ ਤੋਂ ਉਤਰਦਿਆਂ ਸਾਰ ਪੌੜੀਆਂ ਇਹਨੇ ਮੱਥੇ ਨੂੰ ਹੱਥ ਮਾਰ ਕੇ ਆਖਿਆ, ਹੇ ਰਾਮ, ਮਾਈ ਤੇ ਕਹਿੰਦੀ ਸੀ ਦੇਵਤੇ ਆ, ਤੇ ਜਿਹੜਾ ਇਹਨਾਂ ਤੋਂ ਸਭ ਤੋਂ ਵੱਡਾ ਦੇਵਤਾ ਹੋਵੇਗਾ ਉਹਨੂੰ ਜਾ ਕੇ ਮਿਲੀਂ। ਇਹ ਸਾਰੇ ਇੱਕੋ ਜਿਹੇ ਆ, ਨੀਲੇ ਦਮਾਲੇ ਆ, ਨੀਲੇ ਚੋਲੇ ਆ, ਚੱਕਰ ਚੜਾਏ ਹੋਏ ਆ, ਕੂਹਣੀਆਂ ਤੱਕ ਇਹਨਾਂ ਕੜੇ ਪਾਏ ਹੋਏ ਆ। ਆਖਰਕਾਰ ਉਹ ਮੁੰਡਾ ਉਤਰਦਿਆਂ ਪੌੜੀਆਂ, ਦਰਬਾਰ ਸਾਹਿਬ ਦੀ ਪਰਕਰਮਾ ਕਰਦਿਆਂ ਕਰਦਿਆਂ, ਜਦੋਂ ਆਪਾਂ ਦਰਬਾਰ ਸਾਹਿਬ ਨੂੰ ਅੰਦਰ ਨਮਸਕਾਰ ਕਰਨ ਜਾਂਦੇ ਆ, ਉੱਥੇ ਦੋ ਨਿਹੰਗ ਸਿੰਘ ਬਰਛਿਆਂ ਉੱਤੇ ਖਲੋਤੇ ਨੇ। ਇਹਨੇ ਜਾ ਕੇ ਉਸ ਮੁੰਡੇ ਨੇ ਪੁੱਛਿਆ, ਆਖਿਆ ਜੀ ਤੁਹਾਡਾ ਸਭ ਤੋਂ ਵੱਡਾ ਜਥੇਦਾਰ ਕਿਹੜਾ? ਉਸ ਜਥੇਦਾਰ ਨੇ ਆਪਣਾ ਬਰਛਾ ਨਾਲ ਦੇ ਮੁੰਡੇ ਨੂੰ ਫੜਾ ਦਿੱਤਾ। ਉਹ ਪੰਡਤਾਂ ਦੇ ਮੁੰਡੇ ਨੂੰ ਗੁੱਟੋਂ ਫੜਿਆ, ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਚੜ੍ਹ ਕੇ ਅਕਾਲ ਤਖਤ ਸਾਹਿਬ ਦੇ ਅੰਦਰ ਜਾ ਕੇ ਉਹ ਜਥੇਦਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਵਿੱਚ ਬੈਠਾ। ਉਹਨੇ ਪੰਡਤਾਂ ਦੇ ਮੁੰਡੇ ਨੂੰ ਆਖਿਆ, ਦੱਸ ਤੈਨੂੰ ਕੀ ਦੁੱਖ ਹੈ? ਉਹਨੇ ਆਖਿਆ ਜੀ ਮੈਂ ਤੁਹਾਨੂੰ ਨਹੀਂ ਦੱਸਣਾ। ਉਹਨੇ ਆਖਿਆ ਕਿਉਂ? ਕਹਿੰਦੇ ਜੇ ਤੁਸੀਂ ਬਰਛੇ ਵਾਲੇ ਹੋ, ਮੈਂ ਤੁਹਾਡੇ ਸਭ ਤੋਂ ਵੱਡੇ ਜਥੇਦਾਰ ਨੂੰ ਮਿਲਣਾ ਹੈ। ਉਹਨੇ ਆਖਿਆ ਸਭ ਤੋਂ ਵੱਡਾ ਜਥੇਦਾਰ ਮੈਂ ਆ, ਮੈਨੂੰ ਇਹ ਜਿਹੜੀ ਜਥੇਦਾਰੀ ਮਿਲੀ ਹੈ, ਇਹ ਮੈਨੂੰ ਬਰਛੇ ਵਿੱਚੋਂ ਮਿਲੀ ਹੈ। ਮਾਫ ਕਰਿਓ, ਅੱਜ ਜਥੇਦਾਰੀਆਂ ਚਾਪਲੂਸੀਆਂ ਦੇ ਨਾਲ ਮਿਲਦੀਆਂ ਏ। ਅੱਜ ਜਥੇਦਾਰੀਆਂ ਉਹਨਾਂ ਨੂੰ ਮਿਲਦੀਆਂ ਜਿਨ੍ਹਾਂ ਨੇ ਦਾੜ੍ਹੀ ਆਪਣੀ ਦੂਜੇ ਦੇ ਹੱਥ ਫੜਾਈ ਹੋਵੇ। ਉਦੋਂ ਜਥੇਦਾਰੀ ਮਿਲਦੀ ਸੀ ਜਿਹੜਾ ਸੇਵਾ ਕਰਦਾ ਸੀਗਾ, ਕੋਈ ਘੋੜੇ ਨਵ੍ਹਾਉਂਦਾ, ਕੋਈ ਘੋੜਿਆਂ ਦੀ ਲਿੱਦ ਚੁੱਕਦਾ ਸੀ, ਉਹਨਾਂ ਨੂੰ ਜਥੇਦਾਰੀ ਮਿਲਦੀ ਸੀ। ਇਸ ਜਥੇਦਾਰ ਨੇ ਆਖਿਆ, ਮੈਨੂੰ ਜਥੇਦਾਰੀ ਇਸ ਬਰਛੇ ਵਿੱਚੋਂ ਮਿਲੀ ਹੈ। ਉਸ ਪੰਡਤਾਂ ਦੇ ਮੁੰਡੇ ਨੇ ਆਖਿਆ, ਜੀ ਮੈਂ ਤੁਹਾਡਾ ਨਾਂ ਪੁੱਛ ਸਕਦਾ? ਉਹਨੇ ਆਖਿਆ, ਜੀ ਮੇਰਾ ਨਾਂ ਜਥੇਦਾਰ ਹਰੀ ਸਿੰਘ ਭੰਗੀ। ਉਹਨੇ ਆਖਿਆ, ਜੀ ਤੁਹਾਡਾ ਪਿੰਡ? ਕਹਿੰਦੇ ਮੇਰਾ ਪਿੰਡ, ਜਦੋਂ ਆਪਾਂ ਅੰਮ੍ਰਿਤਸਰ ਵੱਲੋਂ ਆਈਏ, ਬੀੜ ਬਾਬਾ ਬੁੱਢਾ ਸਾਹਿਬ ਲੰਘ ਕੇ, ਅੱਗੇ ਝਬਾਲ ਦਾ ਅੱਡਾ ਲੰਘ ਕੇ, ਅੱਗੇ ਪਿੰਡ ਆਉਂਦਾ ਪੰਜ ਵੜ। ਉਹਨੇ ਆਖਿਆ, ਮੇਰਾ ਪਿੰਡ ਹੈ ਪੰਜ ਵੜ, ਤੂੰ ਦੱਸ ਤੈਨੂੰ ਕੀ ਗੱਲ ਹੈ? ਇਹਨੇ ਜਿਹੜੀ ਮਾਤਾ ਨੂੰ ਕਹਾਣੀ ਸੁਣਾਈ, ਉਹ ਸਾਰੀ ਕਹਾਣੀ ਇਹਨੇ ਜਥੇਦਾਰ ਨੂੰ ਦੱਸ ਦਿੱਤੀ ਹੈ। ਜਥੇਦਾਰ ਹਰੀ ਸਿੰਘ ਭੰਗੀ ਇਹਨੂੰ ਲੈ ਕੇ ਅਕਾਲ ਤਖਤ ਤੋਂ ਥੱਲੇ ਆਇਆ ਹੈ, ਨਗਾਰੇ ਉੱਤੇ ਚੋਟ ਵੱਜੀ ਹੈ, ਸਾਰਾ ਖਾਲਸਾ ਇਕੱਠਾ ਹੋਇਆ। ਪੁੱਛਿਆ ਜਥੇਦਾਰ ਨੂੰ ਕੀ ਹੁਕਮ ਆ? ਉਹਨੇ ਆਖਿਆ ਇਸ ਮੁੰਡੇ ਦੀ ਆਪਾਂ ਮਦਦ ਕਰਨ ਵਾਸਤੇ ਜਾਣਾ ਹੈ। ਜਥੇਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਜਥੇਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਆਖਿਆ, ਖਾਲਸਾ ਜੀ, ਜਾਣ ਨੂੰ ਆਪਾਂ ਤੁਹਾਡੇ ਨਾਲ ਜਾ ਸਕਦੇ ਹਾਂ, ਪਰ ਕਸੂਰ ਉੱਤੇ ਹਮਲਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਆਪਾਂ ਜਿਹੜੇ ਸਿੰਘ ਜੰਗਲਾਂ ਪਹਾੜਾਂ ਵਿੱਚ ਗਏ ਆ, ਉਹਨਾਂ ਨੂੰ ਆਪਾਂ ਸੱਦਾ ਪੱਤਰ ਦੇ ਕੇ ਵਾਪਸ ਕਰੀਏ। ਜਥੇਦਾਰ ਨੇ ਆਖਿਆ, ਮੈਂ ਅਰਦਾਸਾ ਸੋਹ ਦਿੱਤਾ ਏ, ਮੇਰੇ ਹਿੱਸੇ ਦਾ 2000 ਖਾਲਸਾ ਮੈਨੂੰ ਦੇ ਦਿਓ। ਜਥੇਦਾਰ ਨੇ 2000 ਖਾਲਸਾ ਆਪਣੇ ਨਾਲ ਲਿਆ। ਇਹਨੇ ਆਖਿਆ, ਸਾਰੇ ਘੋੜਿਆਂ ਤੇ ਸਵਾਰ ਹੋ। ਜਥੇਦਾਰ ਹਰੀ ਸਿੰਘ ਭੰਗੀ ਦੇ ਨਾਲ 2000 ਜਥਾ ਘੋੜੇ ਤੇ ਸਵਾਰ ਹੋਇਆ। ਜਥੇਦਾਰ ਨੇ ਪੁੱਛਿਆ, ਸਾਰੇ ਸਵਾਰ ਹੋ ਗਏ? ਕਹਿੰਦੇ ਜੀ ਸਾਰੇ ਸਵਾਰ ਹੋ ਗਏ, ਪਰ ਇੱਕ ਘੋੜੇ ਉੱਤੇ ਬਹਿਣ ਨਹੀਂ ਡਿਆ। ਉਹਨੇ ਆਖਿਆ, ਜੀ ਕੌਣ? ਕਹਿੰਦਾ ਜੀ ਪਿੱਛੇ ਮੁੜ ਕੇ ਵੇਖ ਲਓ। ਜਥੇਦਾਰ ਹਰੀ ਸਿੰਘ ਭੰਗੀ ਨੇ ਪਿੱਛੇ ਮੁੜ ਕੇ ਵੇਖਿਆ, ਪੰਡਤਾਂ ਦਾ ਮੁੰਡਾ ਨੀਵੀਂ ਪਾ ਕੇ ਖਲੋਤਾ ਹੈ। ਜਥੇਦਾਰ ਹਰੀ ਸਿੰਘ ਭੰਗੀ ਨੇ ਇਸ਼ਾਰਾ ਕੀਤਾ ਲਾਗੇ ਖਲੋਤੇ ਨਿਹੰਗ ਸਿੰਘ ਨੂੰ। ਉਸ ਨਿਹੰਗ ਸਿੰਘ ਨੇ ਇਸ ਪੰਡਤਾਂ ਦੇ ਮੁੰਡੇ ਨੂੰ ਪਾਇਆ ਗਿੱਚੀ ਵਿੱਚ ਹੱਥ, ਪਾਇਆ ਖੁੱਚ ਨੂੰ ਹੱਥ, ਚੁੱਕ ਕੇ ਘੋੜੇ ਉੱਤੇ ਮਾਰਿਆ। ਜਥੇਦਾਰ ਨੇ ਆਪਣੇ ਕਮਰ ਕੱਸੇ ਨਾਲ ਬੰਨ੍ਹ ਲਿਆ। 2000 ਖਾਲਸਾ ਲੈ ਕੇ ਜਥੇਦਾਰ ਗਿਆ ਚਲੇ। ਮਗਰੋਂ ਜਥੇਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ, ਜੱਸਾ ਸਿੰਘ ਰਾਮਗੜ੍ਹੀਏ ਨੇ ਆਖਿਆ, ਆਪਾਂ ਨੂੰ ਮਗਰ ਜਾਣਾ ਚਾਹੀਦਾ ਹੈ। ਹੁਣ ਇਧਰੋਂ ਮਗਰੋਂ ਬਾਕੀ ਜਿਹੜਾ ਖਾਲਸਾ ਤਿਆਰ ਹੋਣ ਲੱਗਾ ਹੈ, ਜਥੇਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ ਆਪਣੀ ਬਾਕੀ ਲੈ ਕੇ ਫੌਜ ਨੂੰ ਜਥੇਦਾਰ ਹਰੀ ਸਿੰਘ ਭੰਗੀ ਦੇ ਮਗਰ।
ਮਗਰੇ ਚੜ੍ਹਿਆ ਚੜ੍ਹਤ ਸਿੰਘ ਲਾ ਚੋਟ ਨਗਾਰੇ, ਮਗਰੇ ਚੜ੍ਹਿਆ ਚੜ੍ਹਤ ਸਿੰਘ ਲਾ ਚੋਟ ਨਗਾਰੇ।
ਮਗਰੇ ਚੜ੍ਹਿਆ ਚੜ੍ਹਤ ਸਿੰਘ ਲਾ ਚੋਟ ਨਗਾਰੇ, ਓ ਮਗਰੇ ਚੜ੍ਹਿਆ ਚੜ੍ਹਤ ਸਿੰਘ ਲਾ ਚੋਟ ਨਗਾਰੇ।
ਅੱਖਾਂ ਵਿੱਚੋਂ ਅਣਖ ਪਈ ਮਾਰੇ ਚਮਕਾਰੇ, ਅੱਖਾਂ ਵਿੱਚੋਂ ਅਣਖ ਪਈ ਮਾਰੇ ਚਮਕਾਰੇ।
ਅੱਖਾਂ ਵਿੱਚੋਂ ਅਣਖ ਪਈ ਮਾਰੇ ਚਮਕਾਰੇ, ਹੋ ਅੱਖਾਂ ਵਿੱਚੋਂ ਅਣਖ ਪਈ ਮਾਰੇ ਚਮਕਾਰੇ।
ਗਲ ਵਿੱਚ ਪੱਲਾ ਫੇਰਿਆ ਉਹ ਸ਼ੇਰ ਵੰਗਾਰੇ, ਹੋ। ਗਲ ਵਿੱਚ ਪੱਲਾ ਫੇਰਿਆ ਉਹ ਸ਼ੇਰ ਵੰਗਾਰੇ, ਗਲ ਵਿੱਚ ਪੱਲਾ ਫੇਰਿਆ ਉਹ ਸ਼ੇਰ ਵੰਗਾਰੇ।
ਓ ਗਲ ਵਿੱਚ ਪੱਲਾ ਫੇਰਿਆ ਉਹ ਸ਼ੇਰ ਵੰਗਾਰੇ, ਓ ਗਲ ਵਿੱਚ ਪੱਲਾ ਫੇਰਿਆ ਉਹ ਸ਼ੇਰ ਵੰਗਾਰੇ।
ਕਹਿੰਦਾ ਪਿੱਛੇ ਵੀਰ ਦੇ ਕਰ ਲੋ ਤਿਆਰੇ, ਕਹਿੰਦਾ ਪਿੱਛੇ ਵੀਰ ਦੇ ਕਰ ਲਵੋ ਤਿਆਰੇ।
ਕਹਿੰਦਾ ਪਿੱਛੇ ਵੀਰ ਦੇ ਕਰ ਲੋ ਤਿਆਰੇ ਹੋ। ਕਹਿੰਦਾ ਪਿੱਛੇ ਵੀਰ ਦੇ ਕਰ ਲੋ ਤਿਆਰੇ, ਆ ਕਹਿੰਦਾ ਪਿੱਛੇ ਵੀਰ ਦੇ ਕਰ ਲੋ ਤਿਆਰੇ।
ਜੇ ਪਿੱਛੇ ਰਹੇ ਜੰਗ ਤੋਂ ਕਰ ਪ੍ਰਾਣ ਪਿਆਰੇ, ਜੇ ਪਿੱਛੇ ਰਹੇ ਜੰਗ ਤੋਂ ਕਰ ਪ੍ਰਾਣ ਪਿਆਰੇ।
ਜੇ ਪਿੱਛੇ ਰਹਿ ਜੰਗ ਤੋਂ ਕਰ ਪ੍ਰਾਣ ਪਿਆਰੇ, ਆ ਜੇ ਰਹਿ ਪਿੱਛੇ ਜੰਗ ਤੋਂ ਕਰ ਪ੍ਰਾਣ ਪਿਆਰੇ।
ਤਾਂ ਕਿਸੇ ਨੀ ਕਹਿਣਾ ਅਸਾਂ ਨੂੰ ਦਸ਼ਮੇਸ਼ ਦਲਾਰੇ।
ਹੋ ਹੋ।
ਪੰਥ ਤੇ ਮੁਸੀਬਤਾਂ ਦਾ ਜਦੋਂ ਕੋਈ ਪਹਾੜ ਟੁੱਟੇ, ਵਿਰਲਾ ਮੈਦਾਨ ਵਿੱਚ ਆਵੇ ਆਗੂ ਕੋਈ ਕੋਈ। ਜ਼ੁਲਮ ਨਿਆਂ ਵਾਲੇ ਡਿੱਗਦੇ ਨੇ ਗੋਲੇ ਜਦੋਂ, ਮੂਹਰੇ ਹੋ ਕੇ ਛਾਤੀ ਵਿੱਚ ਖਾਵੇ ਆਗੂ ਕੋਈ ਕੋਈ। ਪੰਥ ਵਾਲਾ ਬੇੜਾ ਜਦੋਂ ਡੱਕੋ ਡੋਲੇ ਖਾਣ ਲੱਗੇ, ਚੱਪੂ ਲਾ ਕੇ ਸੂਰਮਾ ਬਚਾਵੇ ਆਗੂ ਕੋਈ ਕੋਈ। ਆਗੂ ਅਖਵਾਉਣਾ ਸਤਾਰਿਆ ਬੜਾ ਸੌਖਾ, ਆਗੂ ਹੋ ਕੇ ਫਰਜ਼ ਨਿਭਾਵੇ ਆਗੂ ਕੋਈ ਕੋਈ। ਉਹ ਕੌਮ ਦੇ ਆਗੂ ਸਨ, ਉਹਨਾਂ ਆਪਣਾ ਫਰਜ਼ ਨਿਭਾਇਆ ਹੈ। ਜਥੇਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਬਾਕੀ ਰਹਿੰਦੀ ਫੌਜ ਨੂੰ ਲੈ ਕੇ ਇੱਥੋਂ ਤੁਰਿਆ। ਪਹਿਲਾ ਪੜਾਅ ਨਾ ਗੁਰੂ ਕੀ ਵਡਾਲੀ ਕੀਤਾ, ਦੂਜਾ ਪੜਾਅ ਰਾਜੇ ਕੇ ਤਾਲ ਕੀਤਾ। ਜਥੇਦਾਰ ਹਰੀ ਸਿੰਘ ਭੰਗੀ ਨੂੰ ਪਤਾ ਲੱਗਾ ਕਿ ਬਾਕੀ ਰਹਿੰਦਾ ਖਾਲਸਾ ਮਗਰ ਆ ਚੁੱਕਾ ਏ। ਜਥੇਦਾਰ ਹਰੀ ਸਿੰਘ ਭੰਗੀ ਆਪਣੇ ਆਸਣ ਤੋਂ ਉੱਠ ਕੇ ਗਿਆ ਏ ਜੱਸਾ ਸਿੰਘ ਰਾਮਗੜ੍ਹੀਏ ਨੂੰ, ਕਹਿੰਦਾ ਆ ਭਰਾਵਾ, ਆ ਮੇਰੇ ਗਲ ਲੱਗ। ਅੱਜ ਵਰਗਾ ਹੁੰਦਾ ਤੇ ਕਹਿੰਦਾ ਹੁਣ ਮੇਰੇ ਮਗਰ ਕੀ ਲੈਣ ਆਏ ਜੇ, ਅੱਜ ਇਹੋ ਕੁਝ ਹੁੰਦਾ ਏ। ਪਰ ਉਸ ਵੇਲੇ ਕੌਮ ਦੇ ਜਥਾਂ ਵਿੱਚ ਪਿਆਰ ਬਹੁਤ ਹੁੰਦਾ ਸੀਗਾ। ਇਹਨਾਂ ਨੇ ਇੱਕ ਗੁਰਮਤਾ ਕੀਤਾ ਵੀ ਕਸੂਰ ਦੀ ਆਪਾਂ ਜਿਹੜੀ ਕੰਧ ਵਾ ਉਹਦੇ ਲਾਗੇ ਤਾਂ ਜਾ ਸਕਦੇ ਆ, ਆਪਾਂ ਜਿੰਨਾ ਚਿਰ ਤੋਪਾਂ ਦੀਆਂ ਮਾਰਾਂ ਤੋਂ ਥੱਲੇ ਨਹੀਂ ਲੰਘ ਜਾਂਦੇ, ਓਨਾ ਚਿਰ ਕਿਸੇ ਨੇ ਨਗਾਰਾ ਨਹੀਂ ਖੜਕਾਉਣਾ, ਕਿਸੇ ਨੇ ਜੈਕਾਰਾ ਨਹੀਂ ਛੱਡਣਾ। ਜਦੋਂ ਆਪਾਂ ਇਹਨਾਂ ਦੀਆਂ ਤੋਪਾਂ ਦੀਆਂ ਮਾਰਾਂ ਤੋਂ ਥੱਲਿਓਂ ਲੰਘ ਗਏ, ਉਦੋਂ ਮੈਂ ਇੱਕ ਜੈਕਾਰਾ ਲਾਵਾਂਗਾ, ਬਾਕੀ ਤੁਸੀਂ ਕਸੂਰ ਸ਼ਹਿਰ ਉੱਤੇ ਹਮਲਾ ਕਰ ਦੇਣਾ ਹੈ। ਜਥੇਦਾਰ ਹਰੀ ਸਿੰਘ ਭੰਗੀ ਨੇ ਵੇਖਿਆ ਸਾਰਾ ਖਾਲਸਾ ਜਿਹੜਾ ਹੈ ਤੋਪਾਂ ਦੀਆਂ ਮਾਰਾਂ ਤੋਂ ਥੱਲਿਓਂ ਲੰਘਿਆ। ਜਥੇਦਾਰ ਹਰੀ ਸਿੰਘ ਭੰਗੀ ਨੇ ਇੱਕ ਜੈਕਾਰਾ ਛੱਡਿਆ, ਬਾਕੀ ਰਹਿੰਦੇ ਖਾਲਸੇ ਨੇ ਉਹਨਾਂ ਕਸੂਰ ਦੇ ਹਾਕਮਾਂ ਉੱਤੇ ਬੜਾ ਕਰੜਾ ਵਾਰ ਕੀਤਾ। ਵਾਰ ਕਰਨ ਤੋਂ ਬਾਅਦ ਪਤਾ ਲੱਗਾ ਵੀ ਜਿਹੜਾ ਉਸਮਾਨ ਖਾਂ ਹੈ ਉਹ ਕਿਸੇ ਇੱਕ ਆਪਣੇ ਭੋਰੇ ਵਿੱਚ ਵੜਿਆ ਬੈਠਾ ਹੈ। ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਰਾਮਗੜ੍ਹੀਆ, ਭਾਈ ਚੜ੍ਹਤ ਸਿੰਘ ਸ਼ੁਕਰਚੱਕੀਆ, ਜਥੇਦਾਰ ਹਰੀ ਸਿੰਘ ਭੰਗੀ ਉਹ ਉਸਮਾਨ ਖਾਨ ਨੂੰ ਲੱਭ ਕੇ ਉਸ ਉਸਮਾਨ ਖਾਨ ਦੇ ਸਿਰ ਵਿੱਚ ਵਾਰ।
ਹੋ ਸ਼ਾਹੀ ਉਸਮਾਨ ਨੂੰ ਸੜ ਸਿਰ ਵਿੱਚ ਖਾ ਕੇ, ਹੋ ਸ਼ਾਹੀ ਉਸਮਾਨ ਨੂੰ ਸੜ ਸਿਰ ਵਿੱਚ ਖਾ ਕੇ, ਹੋ
ਉਹ ਸ਼ਾਹੀ ਅਸਮਾਨ ਨੂੰ ਸੱਟ ਸਿਰ ਵਿੱਚ ਖਾ ਕੇ, ਉਹ ਸ਼ਾਹੀ ਅਸਮਾਨ ਨੂੰ ਸੱਟ ਸਿਰ ਵਿੱਚ ਖਾ ਕੇ, ਹੋ
500 ਨਾਲ ਜਵਾਨ ਲੈ ਉਹ ਬਾਹਰ ਆ ਕੇ, 500 ਨਾਲ ਜਵਾਨ ਲੈ ਉਹ ਬਾਹਰ ਆ ਕੇ, ਹੋ
ਉਹ 500 ਨਾਲ ਜਵਾਨ ਲੈ ਉਹ ਬਾਹਰ ਆ ਕੇ, ਹੋ 500 ਨਾਲ ਜਵਾਨ ਲੈ ਉਹ ਬਾਹਰ ਆ ਕੇ, ਹੋ
ਉਹ ਲੜਿਆ ਆਪਣੀ ਅਜਲ ਨਾਲ ਹੱਥ ਤੇਗ ਉਠਾ ਕੇ। ਲੜਿਆ ਆਪਣੀ ਅਜਲ ਨਾਲ ਹੱਥ ਤੇਗ ਉਠਾ ਕੇ।
ਲੜਿਆ ਆਪਣੀ ਅਜਲ ਨਾਲ ਹੱਥ ਤੇਗ ਉਠਾ ਕੇ ਹੋ।
ਹੋ ਲੜਿਆ ਆਪਣੀ ਅਜਲ ਨਾਲ ਹੱਥ ਤੇਗ ਉਠਾ ਕੇ। ਹੋ ਲੜਿਆ ਆਪਣੀ ਫੌਜ ਨਾਲ ਹੱਥ ਤੇਗ ਉਠਾ ਕੇ ਹੋ।
ਟੁੱਟੇ ਸ਼ੀਹਾਂ ਵਾਂਗਰਾਂ ਸਿੰਘ ਮਿਰਗ ਤਕਾ ਕੇ। ਟੁੱਟੇ ਸ਼ੀਹਾਂ ਵਾਂਗਰਾਂ ਸਿੰਘ ਮਿਰਗ ਤਕਾ ਕੇ ਹੋ।
ਹੋ ਟੁੱਟੇ ਸ਼ੀਹਾਂ ਵਾਂਗਰਾਂ ਸਿੰਘ ਮਿਰਗ ਤਕਾ ਕੇ ਓ। ਹੋ। ਹੋ ਟੁੱਟੇ ਸ਼ੀਹਾਂ ਵਾਂਗਰਾਂ ਸਿੰਘ ਮਿਰਗ ਤਕਾ ਕੇ। ਹੋ ਟੁੱਟੇ ਸ਼ੀਹਾਂ ਵਾਂਗਰਾਂ ਸਿੰਘ ਮਿਰਗ ਤਕਾ ਕੇ ਹੋ।
ਸਿਰ ਲਾਇਆ ਉਸਮਾਨ ਦਾ ਓ। ਅਕਾਲ ਗਜਾ ਕੇ।
ਹੋ।
ਸਿਰ ਲਾਇਆ ਉਸਮਾਨ ਦਾ ਅਕਾਲ ਗਜਾ ਕੇ। ਸਿਰ ਲਾਇਆ ਉਸਮਾਨ ਦਾ ਅਕਾਲ ਗਜਾ ਕੇ ਹੋ।
ਉਹ ਸਿਰ ਲਾਹਿਆ ਅਸਮਾਨ ਦਾ ਅਕਾਲ ਗਜਾ ਕੇ। ਉਹ ਸਿਰ ਲਾਹਿਆ ਅਸਮਾਨ ਦਾ ਅਕਾਲ ਗਜਾ ਕੇ, ਅਕਾਲ ਗਜਾ ਕੇ, ਅਕਾਲ ਗਜਾ ਕੇ ਹੋ, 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 ਹੋ।
ਉਸਮਾਨ ਖਾਨ ਨੂੰ ਧੁਰ ਦੀਆਂ ਟਿਕਟਾਂ ਦੇ ਕੇ ਜਿਹੜੀਆਂ ਉੱਥੇ ਅਬਲਾ ਇਸਤਰੀਆਂ ਫੜੀਆਂ ਸਨ, ਉਹ ਛੁਡਾ ਕੇ ਘਰੋਂ ਘਰੀਂ ਪਹੁੰਚਾਈਆਂ। ਸਮਾਂ।